Umang ਦੋ ਹਜ਼ਾਰ ਪੱਚੀ ਇੱਕ ਇਸ ਤਰ੍ਹਾਂ ਦਾ ਕੰਪੀਟੀਸ਼ਨ, ਕਲਚਰਲ ਕੰਪੀਟੀਸ਼ਨ ਹੈ ਜਿਹਦੀ ਮਿਸਾਲ ਕਿ ਪੂਰੇ ਦੇਸ਼ ਵਿੱਚ ਹੋਰ ਕਿਤੇ ਨਹੀਂ ਹੈਗੀ। ਇਹ ਸਿਰਫ ਤੇ ਸਿਰਫ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਮਾਨਸਿਕ ਤੌਰ ਤੇ ਚੈਲੰਜ ਬੱਚੇ ਹੁੰਦੇ ਆ, ਉਹਨਾਂ ਦਾ ਕਲਚਰਲ ਕੰਪੀਟੀਸ਼ਨ ਜਿਹੜਾ ਹਰ ਸਾਲ ਕਰਵਾਇਆ ਜਾਂਦਾ। ਇਸ ਵਾਰੀ ਇਹ ਸੀਜ਼ਨ ਸਾਡਾ ਸੱਤ ਹੈ। ਉੱਨੀ ਸੌ ਸੌਰੀ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਸੀ ਤੇ ਕੋਵਿਡ 'ਚ ਦੋ ਤਿੰਨ ਸਾਲ ਅਸੀਂ ਨਹੀਂ ਕਰਵਾ ਸਕੇ ਔਰ ਬਾਕੀ ਹਰ ਸਾਲ ਅਸੀਂ ਇਹਨੂੰ ਕਰਵਾਉਂਦੇ ਆ। ਪਹਿਲਾਂ ਇਹ ਸੀਜ਼ਨ ਪੰਜ ਤੱਕ ਤਾਂ ਸਿਰਫ ਪੰਜਾਬ ਤੱਕ ਸੀਮਤ ਰਿਹਾ, ਜਿਹਦੇ ਵਿੱਚ ਪੰਜਾਬ ਭਰ ਦੇ ਸਾਰੇ ਸਕੂਲਾਂ ਦੇ, ਸਰਵ ਸਿੱਖਿਆ ਅਭਿਆਨ ਔਰ ਪ੍ਰਾਈਵੇਟ ਸਕੂਲਾਂ ਦੇ ਜਿੱਥੇ ਵੀ ਸਪੈਸ਼ਲ ਬੱਚੇ ਹੈਗੇ ਆ, ਉਹ ਸਾਰੇ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਸੀਗੇ। ਔਰ ਪਿਛਲੀ ਵਾਰੀ ਸਾਨੂੰ ਥੋੜਾ ਲੱਗਾ ਵੀ ਸਾਨੂੰ ਇਸ ਥੋੜਾ ਜਿਹਾ ਨੈਕਸਟ ਲੈਵਲ ਤੇ ਲਿਜਾਣਾ ਚਾਹੀਦਾ ਹੈ ਤੇ ਪਿਛਲੇ ਸਾਲ ਅਸੀਂ ਨਾਰਥ ਇੰਡੀਆ ਦੇ ਕੁਝ ਸਟੇਟਸ ਨੂੰ ਇਹ 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਸੀ। ਉਹਨਾਂ ਦੇ ਪ੍ਰੋਗਰਾਮ ਪ੍ਰੋ- ਜਿਹੜੀ ਆ ਜਿਹੜਾ ਪ੍ਰੋਗਰੈਸ ਦੇਖੀ, ਉਹਨਾਂ ਦਾ ਉਤਸ਼ਾਹ ਦੇਖ ਕੇ ਸਾਨੂੰ ਲੱਗਾ ਵੀ ਇਹਨੂੰ ਸਾਨੂੰ ਹੁਣ ਨੈਕਸਟ ਲੈਵਲ ਤੇ, ਨੈਸ਼ਨਲ ਲੈਵਲ ਤੇ ਲਿਜਾਣਾ ਚਾਹੀਦਾ। ਔਰ ਇਸ ਵਾਰੀ ਜਿਹੜਾ Umang Season ਸੱਤ ਹੈ, ਇਹ All India Level ਤੱਕ ਪਹੁੰਚ ਚੁੱਕਿਆ, ਜਿਹਦੇ ਵਿੱਚ ਉਨੱਤੀ ਟੀਮਾਂ ਨੇ ਪਾਰਟਿਸਿਪੇਟ ਕੀਤਾ ਤੇ ਤਿੰਨ ਸੌ ਤੀਹ ਦੇ ਕਰੀਬ ਬੱਚੇ ਆ ਜਿਹੜੇ ਪੂਰੇ ਦੇਸ਼ ਭਰ ਤੋਂ ਆਏ ਆ। ਈਵਨ ਕਰਨਾਟਕ, ਰਾਜਸਥਾਨ, ਯੂਪੀ, ਦਿੱਲੀ, ਚੰਡੀਗੜ੍ਹ, ਸਾਰੀਆਂ ਸਟੇਟਸ ਤੋਂ ਇਸ ਬੱਚੇ ਇਸ ਇਵੈਂਟ 'ਚ ਸ਼ਾਮਲ ਹੋਏ ਆ। ਔਰ ਇਹਦੇ ਵਿੱਚ ਅਸੀਂ ਸੋਲੋ ਡਾਂਸ ਤੇ ਮੇਲ, ਫੀਮੇਲ ਔਰ ਅਲੱਗ-ਅਲੱਗ ਇਵੈਂਟ ਇਹਦੇ ਵਿੱਚ ਕਰਾਣੇ, ਗਰੁੱਪ ਡਾਂਸ। ਔਰ ਖ- ਵਿਸ਼ੇਸ਼ ਖੂਬੀ ਜਿਹੜੀ ਆ ਇਸ ਇਵੈਂਟ ਦੀ, ਜਿਹੜੀ ਪਿਛਲੇ ਸਾਲ ਰਹੀ ਸੀ, ਉਹ ਯੂਨੀਫਾਈਡ ਯੂਨੀਫਾਈਡ ਦੇ ਵਿੱਚ ਵੀ ਸਪੈਸ਼ਲ ਬੱਚੇ ਤੇ ਨਾਰਮਲ ਬੱਚੇ ਮਿਲ ਕੇ ਸਟੇਜ ਤੇ ਪਰਫਾਰਮ ਕਰਦੇ ਆ। ਉਹਦੀ ਵੀ ਬੜਾ ਅੱਛਾ ਰਿਸਪੌਂਸ ਮਿਲਿਆ। ਔਰ ਇਸ ਵਾਰੀ ਇੱਕ ਨਵੀਂ ਸ਼ੁਰੂਆਤ ਸੀਜ਼ਨ ਸੱਤ ਵਿੱਚ ਅਸੀਂ ਇਹ ਕੀਤੀ ਹੈ ਵੀ ਜਿਹੜੇ ਲੋਅਰ ਐਬਿਲਿਟੀ ਦੇ ਬੱਚੇ ਆ, ਜਿਹੜੇ ਵੀਲ ਚੇਅਰ ਤੇ ਆ ਜਾਂ ਜਿਨ੍ਹਾਂ ਨੂੰ ਆਪਣੀ ਸੁੱਧ-ਬੁੱਧ ਵੀ ਨਹੀਂ ਹੈਗੀ ਬਹੁਤੀ, ਉਹ ਵੀ ਇੱਕ ਮੌਕਾ ਚਾਹੁੰਦੇ ਆਪਣੀ ਫੀਲਿੰਗ ਨੂੰ ਐਕਸਪ੍ਰੈਸ ਕਰਨ ਦਾ। ਇਸ ਕਰਕੇ ਇਸ ਵਾਰੀ ਅਸੀਂ ਲੋਅਰ ਐਬਿਲਿਟੀ ਦੇ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦਾ ਆਈਕਿਊ ਲੈਵਲ ਬਿਲੋ ਚਾਲੀ ਹੈ, ਉਹਨਾਂ ਦਾ ਮੇਲ ਤੇ ਫੀਮੇਲ ਦਾ ਸੋਲੋ ਡਾਂਸ ਦਾ ਇਸ ਵਾਰੀ ਪਹਿਲੀ ਵਾਰੀ ਇਸ ਸੀਜ਼ਨ ਸੱਤ ਵਿੱਚ ਅਸੀਂ ਸ਼ੁਰੂਆਤ ਕੀਤੀ ਹੈ। ਔਰ ਇਸ ਮੌਕੇ ਤੇ ਅੱਜ ਸਾਡੇ 'ਚ ਪੰਜਾਬ ਦੇ ਕੈਬਨਿਟ ਮੰਤਰੀ ਔਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਵਿਸ਼ੇਸ਼ ਤੌਰ ਤੇ ਚੰਡੀਗੜ੍ਹੋਂ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਸਾਡੇ 'ਚ ਪਹੁੰਚੇ ਸੀ। ਔਰ ਉਹਨਾਂ ਦੇ ਨਾਲ ਸਾਡੇ ਕੈਬਨਿਟ ਮੰਤਰੀ ਔਰ ਸਾਡੇ ਸ਼ਹਿਰ ਦੀ ਸ਼ਾਨ ਬਾਨ ਅਹ ਅੰਮ੍ਰਿਤ ਸਾਗਰ ਮਿੱਤਲ ਜੀ, ਵਾਈਸ ਚੇਅਰਮੈਨ ਸੋਨਾਲੀਕਾ ਗਰੁੱਪ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਸਾਡੇ ਕੋਲ ਆਏ ਆ। ਇਸ ਤੋਂ ਇਲਾਵਾ ਐਮਐਲਏ ਟਾਂਡਾ ਉੜਮੁੜ ਤੋਂ ਅਹ, ਜਸਵੀਰ ਰਾਜਾ ਗਿੱਲ ਜੀ ਤੇ ਐਮਐਲਏ ਦਸੂਹਾ ਕਰਮਵੀਰ ਘੁੰਮਣ ਜੀ, ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਪਰਸਨ ਮੈਡਮ ਕਰਮਜੀਤ ਕੌਰ, ਅਹ ਨਾਲ ਜਸਪਾਲ ਚੇਚੀ, ਸੰਦੀਪ ਸੈਣੀ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੀਆਂ। ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਔਰ ਇਹ ਇਵੈਂਟ ਜਿਹੜਾ ਜੈਮਸ ਕੈਂਬਰਿਜ ਸਕੂਲ 'ਚ ਜਿਹੜਾ ਅੱਜ ਜਿਹਦੀ ਸ਼ੁਰੂਆਤ ਹੋਈ ਹੈ, ਇਹ ਕੱਲ ਸ਼ਾਮ ਤੱਕ ਚੱਲੇਗਾ, ਆਫਟਰ ਦੋ ਵਜੇ ਤੱਕ। ਹੁਣ ਇਹ ਸ਼ੁਰੂਆਤ ਹੋ ਕੇ ਅੱਜ ਸ਼ਾਮ ਤੱਕ ਇਹਨਾਂ ਦੇ ਪ੍ਰੋਗਰਾਮ ਚੱਲਦੇ ਰਹਿਣਗੇ ਅਲੱਗ-ਅਲੱਗ ਇਵੈਂਟ ਤੇ। ਔਰ ਕੱਲ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਪ੍ਰੋਗਰਾਮ ਚੱਲੇਗਾ। ਤੇ ਕੱਲ ਸਾਡੇ ਵਿਸ਼ੇਸ਼ ਮਹਿਮਾਨ ਜਿਹੜੇ ਸਾਡੇ ਚੀਫ ਗੈਸਟ ਹੋਣਗੇ, ਵਾਸਲ ਐਜੂਕੇਸ਼ਨ ਗਰੁੱਪ ਦੇ ਸੰਜੀਵ ਵਾਸਲ ਜੀ। ਔਰ ਤੁਹਾਡੇ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਕਰਦਾ ਇੱਕ ਦਿਨ ਦਾ ਟਾਈਮ ਹੈਗਾ, ਜਰੂਰ ਇੱਥੇ ਆ ਕੇ ਸ਼ਾਮਲ ਹੋ, ਪਰਿਵਾਰ ਦੇ ਨਾਲ ਬੱਚਿਆਂ ਨੂੰ ਨਾਲ ਲੈ ਕੇ ਆਓ, ਉਹਨਾਂ ਨੂੰ ਦਿਖਾਓ ਇਹ ਬੱਚੇ ਕਿਸ ਤਰ੍ਹਾਂ ਜੋਸ਼ ਹੈ, ਕਿਸ ਤਰੀਕੇ ਨਾਲ ਪਰਫਾਰਮ ਕਰਦੇ ਆ। ਤੇ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ welcome ਹੈ, ਬਹੁਤ ਬਹੁਤ ਸ਼ੁਕਰੀਆ, thank you so much.
ਇਸ ਸਮੇਂ ਵਿੱਚ ਇਦਾਂ ਦੇ ਸਪੈਸ਼ਲ ਬੱਚਿਆਂ ਲਈ ਸਰਕਾਰ ਵੱਲੋਂ ਕੁਝ ਉਹਨਾਂ ਨੇ ਕੋਈ ਭਰੋਸਾ ਦਵਾਇਆ ਵੀ ਕੀਤਾ ਜਾਊਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕ ਗੱਲ ਵੀ ਦੱਸੀ, ਸਾਨੂੰ ਜਿਹੜੀ ਦਿੱਕਤ ਸਭ ਤੋਂ ਵੱਡੀ ਇਹ ਆਉਂਦੀ ਆ ਵੀ ਸਾਡਾ ਸਕੂਲ ਹੈ ਜਾਂ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੀਆਂ ਐਨਜੀਓਜ਼ ਚੱਲਦੀਆਂ ਜਿਹੜੀਆਂ ਚੈਰਿਟੀ ਦੇ ਉੱਤੇ ਚੱਲਦੀਆਂ। ਪ੍ਰਾਈਵੇਟ ਸਕੂਲ ਵਾਲੇ ਜਿਹੜੇ ਪੰਜ ਹਜ਼ਾਰ, ਦਸ ਹਜ਼ਾਰ ਰੁਪਈਆ ਫੀਸਾਂ ਵੀ ਲੈਂਦੇ ਆ, ਉਹਨਾਂ ਨੇ ਵੀ ਸਕੂਲ ਨੂੰ ਬੱਚਿਆਂ ਲਿਆਉਣ ਵਾਸਤੇ ਬੱਸਾਂ ਲਗਾਈਆਂ, ਅਸੀਂ ਵੀ ਬੱਸਾਂ ਦਿੱਤੀਆਂ, ਉਹ ਵੀ ਡੋਨੇਸ਼ਨ 'ਚ ਸਾਨੂੰ ਇੱਕ ਬੱਸ ਵਰਧਮਾਨ ਗਰੁੱਪ ਨੇ ਦਿੱਤੀ, ਇੱਕ ਸਟੇਟ ਬੈਂਕ ਆਫ ਇੰਡੀਆ ਨੇ ਦਿੱਤੀ, ਅਸੀਂ ਡੋਨਰਸ ਦੀ ਮਦਦ ਦੇ ਨਾਲ ਇੱਕ ਬੱਸ ਲਈ ਆ। ਜਿੱਦਾਂ ਹੁਣ ਬੱਚਿਆਂ ਦੀ ਫੀਸ ਉਹ ਵੀ ਦਿੰਦੇ ਆ, ਅਸੀਂ ਵੀ ਦਿੰਦੇ ਆ, ਲੇਕਿਨ ਸਾਨੂੰ ਜਿਹੜਾ ਸਭ ਤੋਂ ਵੱਡਾ ਖਰਚਾ ਪੈਂਦਾ ਰੋਡ ਟੈਕਸ ਦਾ। ਮੈਂ ਇਹੀ ਅਪੀਲ ਕੀਤੀ ਵੀ ਜਿਹੜੀਆਂ ਐਨਜੀਓਜ਼ ਪੰਜਾਬ 'ਚ ਕੰਮ ਕਰਦੀਆਂ, ਜਿਹੜੀਆਂ ਚੈਰੀਟੇਬਲ ਨੇ, ਜਿਨ੍ਹਾਂ ਦਾ ਕੋਈ ਸਵਾਰਥ ਨਹੀਂ ਹੈ, ਪ੍ਰੋਫਿਟ ਲੈਣਾ ਨਹੀਂ ਹੈ, ਉਹਨਾਂ ਨੂੰ ਘੱਟੋ ਘੱਟ ਜਿਹੜਾ ਰੋਡ ਟੈਕਸ ਤੋਂ ਉਹਨਾਂ ਨੂੰ ਜਿਹੜੀ ਆ ਉਹ ਐਗਜ਼ੈਂਪਸ਼ਨ ਦੇ ਦਿੱਤੀ ਜਾਏ। ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਤੁਸੀਂ ਆਪਣੀ ਇੱਕ ਪ੍ਰਪੋਜ਼ਲ ਬਣਾ ਕੇ ਦੇ ਦਿਓ, ਕਿਉਂਕਿ ਅਸੀਂ ਜਿਹੜੀ ਗੱਲ ਕਰਦੇ ਹਾਂ ਸਾਰੇ ਪੰਜਾਬ ਦੇ ਸਾਂਝੀ ਕਰਦੇ ਹਾਂ। ਉਹਦਾ ਮਤਲਬ ਇਹ ਹੈ ਵੀ ਜਿਹੜੇ ਚੈਰਿਟੀ ਦੇ ਰੀਅਲ ਸੈਂਸ 'ਚ ਕੰਮ ਕਰਦੇ ਪਏ ਆ, ਡੋਨੇਸ਼ਨ ਦੇ ਉੱਤੇ ਡਿਪੈਂਡੈਂਟ ਹੈ, ਉਹਨਾਂ ਨੂੰ ਵੀ ਪੰਜਾਬ ਸਰਕਾਰ ਵੱਲੋਂ ਥੋੜੀ ਬਹੁਤੀ ਮਦਦ ਜਿਹੜੀ ਇਸ ਤਰੀਕੇ ਨਾਲ ਮਿਲ ਜਾਵੇ, ਉਹਨਾਂ ਨੂੰ ਟੈਕਸ ਦੀ ਐਗਜ਼ੈਂਪਸ਼ਨ ਮਿਲ ਜਾਏ ਜਿਹੜੀ ਆ ਬੱਸਿਸ ਦੀ ਜਿਹੜੀ ਹੈਗੀ।